ਹਰਭਜਨ ਸਿੰਘ ਜੀ ਸੀ ਜਿਹੜੇ, ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਹਾਂ। ਸੋ ਮੈਂ ਅੱਜ ਦਾ ਨਹੀਂ, ਮੈਨੂੰ ਕੋਈ ਉਨੱਤੀ ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੱਡਰੀਆਂ ਵਿੱਚ, ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ, ਬਾਬਾ ਹਰਭਜਨ ਸਿੰਘ ਜੀ, ਜਿੱਥੇ ਆਪਾਂ ਆਏ ਹਾਂ। ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ ਮੈਂ ਕਰਦਾ, ਪਰੇ ਹਟੋ, ਮੈਂ ਆਪੇ ਟਾਇਰ ਬਦਲੂ। ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਇੱਦਾਂ ਹੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ। ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਐ ਵੀ ਬੜੇ ਸਾਧੂ ਸੁਭਾਅ ਤੇ ਬਿਲਕੁਲ ਕੋਮਲ ਹਿਰਦੇ ਦੇ, ਜੱਟ ਸੁਭਾਅ, ਸਿੱਧਾ ਸੁਭਾਅ ਸੀ ਉਹਨਾਂ ਦਾ। ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ। ਤੇ ਜਦੋਂ ਬਾਬਾ ਜੀ ਸਰੀਰ ਛੱਡਿਆ ਉਹਨਾਂ ਨੇ, ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀ, ਜਥਾ ਭੇਜਿਆ ਸੀ। ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰਬੰਦੀ ਕੀਤੀ ਗਈ ਹੈ, ਇਹਨਾਂ ਨੂੰ ਮਿਲਦਾ ਰਿਹਾ, ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਆ। ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ। ਬਾਹਰੋਂ ਆਇਆ ਤਾਂ ਮੈਂ ਹੁਣ ਦੋ ਤਿੰਨ ਦਿਨ ਹੀ ਹੋਏ ਨੇ ਮੈਨੂੰ ਆਏ ਨੂੰ, ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ। ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ। ਮੇਨ ਗੱਲ ਇਹ ਵੀ ਇਲਾਕੇ ਵਿੱਚ ਆ, ਨਾਲ ਨਾਲ ਇੱਥੋਂ ਦਸ ਮਿੰਟ ਦੂਰ ਪਰਮੇਸ਼ਵਰ ਦਵਾਰ ਹੈ, ਦਬਲਾਣ ਹੈ, ਨੇੜੇ ਨੇੜੇ ਸਥਾਨ ਨੇ, ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ। ਤੇ ਵੈਸੇ ਵੀ ਉਹ ਚੰਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ, ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼੍ਰੀਮਾਨ ਬਣਾਇਆ, ਲੰਗਰ ਦੀ ਡਿਊਟੀ ਲਾ ਕੇ ਰੱਖੀ, ਲਾਹੌਰਾਂ ਸਾਹਿਬ ਰਹੇ, ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਚ ਘਾਲਣਾ ਘਾਲੀ ਹੈ। ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਕਿ ਇੱਦਾਂ ਦੇ ਗੁਰਮੁਖਾਂ ਦੇ ਜਾਣ ਦੇ ਉੱਤੇ, ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ, ਸੰਤ ਹਨ, ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ, ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ। ਸੋ ਉਹਨਾਂ ਵਿੱਚੋਂ ਬਾਬਾ ਜੀ ਸਨ।